ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਨਸਾ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਭੀਖੀ ਏਰੀਆ ਦੇ ਬੀਰ ਖੁਰਦ ਵਿਖੇ ਦੋ ਸ਼ੱਕੀ ਵਿਅਕਤੀਆਂ ਨੂੰ ਸਕੂਟਰੀ ਸਮੇਤ ਤਿੰਨ ਸੌ ਵੀਹ ਨਸ਼ੀਲੀਆਂ ਟਰਾਮਾਡੋਲ ਗੋਲੀਆਂ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ। ਜਿੱਥੇ ਐਸਪੀ ਇਨਵੈਸਟੀਗੇਸ਼ਨ ਮਾਨਸਾ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਕੋਲੋਂ ਤਿੰਨ ਸੌ ਵੀਹ ਗੋਲੀਆਂ ਨਸ਼ੀਲੀਆਂ ਬਰਾਮਦ ਕੀਤੀਆਂ ਗਈਆਂ ਅਤੇ ਜੋ ਵਿਅਕਤੀ ਮਨੀ ਮਾਜਰਾ ਚੰਡੀਗੜ੍ਹ ਦੇ ਰਹਿਣ ਵਾਲੇ ਸੀ। ਉਹਨਾਂ ਦੱਸਿਆ ਕਿ ਇਹ ਸਕੂਟਰੀ ਉੱਪਰ ਮਨੀ ਮਾਜਰਾ ਤੋਂ ਹੀ ਇਹ ਨਸ਼ੀਲੀਆਂ ਗੋਲੀਆਂ ਲੈ ਕੇ ਆ ਰਹੇ ਸਨ, ਜਿਨ੍ਹਾਂ ਨੂੰ ਉਸ ਜਗ੍ਹਾ ਉੱਪਰ ਨਾਕਾ ਲਗਾ ਕੇ ਭੀਖੀ ਦੇ ਨਜ਼ਦੀਕ ਕਾਬੂ ਕੀਤਾ ਗਿਆ ਅਤੇ ਇਹਨਾਂ ਉੱਪਰ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਸੀਆਈਏ ਸਟਾਫ ਦੀ ਇਹ ਵੱਡੀ ਉਪਲਬਧੀ ਹੈ ਅਤੇ ਉਹਨਾਂ ਇਹ ਵੀ ਕਿਹਾ ਕਿ ਨਸ਼ਾ ਤਸਕਰਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਹੋਰ ਉਹਨਾਂ ਦੁਆਰਾ ਕੀ ਕਿਹਾ ਗਿਆ, ਸੁਣੋ ਪੂਰੀ ਖਬਰ।
ਹਾਂ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਡੇ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੇ ਅੰਡਰ ਮਾਨਯੋਗ ਸੀ ਐਮ ਸਾਹਿਬ, ਜੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅਸੀਂ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਹਦੇ ਤਹਿਤ ਕੱਲ੍ਹ ਮਾਨਸਾ ਦੀ ਸਬ ਡਿਵੀਜ਼ਨ ਮਾਨਸਾ ਦੇ ਅੰਦਰ ਜੇਰ ਅਗਵਾਈ ਆਪਣੇ ਡੀਐਸਪੀ ਬੂਟਾ ਸਿੰਘ ਅਤੇ ਇਹਨਾਂ ਦੇ ਨਾਲ ਜਿਹੜੀ ਟੀਮ ਮੇਰੀ ਸੀ ਆਈ ਏ the and special branch, ਇਹਨਾਂ ਸਾਂਝਾ ਆਪਰੇਸ਼ਨ ਦੇ ਤਹਿਤ ਭਿੱਖੀ ਏਰੀਆ ਦੇ ਵਿੱਚ, ਭਿੱਖੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਦੋ ਨੌਜਵਾਨ ਕਾਬੂ ਕੀਤੇ ਗਏ, ਜੋ ਸਕੂਟਰੀ 'ਤੇ ਸੀਗੇ, ਜਿਨ੍ਹਾਂ ਕੋਲ ਭਾਰੀ ਮਾਤਰਾ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਵੀਹ ਜਿਹੜੀਆਂ ਨੇ ਟਰੈਮਾਡੋਲ, ਜੋ ਐਨ ਡੀ ਪੀ ਐਸ ਤਹਿਤ ਆਉਂਦੀਆਂ ਨੇ ਜਿਹੜੇ ਕੈਪਸੂਲ, ਉਹ ਇਹਨਾਂ ਨੇ ਜਿਹੜਾ ਨਸ਼ੀਲਾ ਜਿਹੜਾ ਜਿਹੜੀਆਂ ਕੈਪਸੂਲ ਨੇ ਉਹ ਰਿਕਵਰ ਕੀਤੇ ਆ। ਅਤੇ ਉਸੇ ਤਹਿਤ ਫਿਰ ਇਹਨਾਂ 'ਤੇ ਉਸੇ ਵੇਲੇ ਪਰਚਾ ਦਰਜ ਕੀਤਾ ਅਤੇ ਜੋ ਅੱਜ ਉਹਨਾਂ ਨੂੰ ਰਿਮਾਂਡ 'ਤੇ ਅਸੀਂ ਲੈ ਕੇ ਪੁਲਿਸ ਪੇਸ਼ ਕਰਕੇ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਰਿਮਾਂਡ ਲੈਣ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਬੈਕਵਰਡ ਅਤੇ ਜਿਹੜੀ ਫਾਰਵਰਡ ਲਿੰਕੇਜ ਹੈਗੀ ਹੈ, ਕਿਉਂਕਿ ਦੋਵੇਂ ਦੋਸ਼ੀ ਜਿਹੜੇ ਹੈ ਮਨੀ ਮਾਜਰਾ ਚੰਡੀਗੜ੍ਹ ਤੋਂ ਨੇ ਅਤੇ ਸਕੂਟਰੀ 'ਤੇ ਸੀਗੇ। ਇਹ ਅਸੀਂ ਸਾਰਾ ਸਾਡੇ ਵਾਸਤੇ ਇੱਕ ਹੈਰਾਨੀਜਨਕ ਵੀ ਹੈ ਕਿ ਇੰਨੀ ਦੂਰ ਆਣ ਕੇ ਕਿਸ ਤਰ੍ਹਾਂ ਅਸੀਂ ਇਹਦੀ ਪੂਰੀ ਤਹਿ ਤੱਕ ਪਹੁੰਚਾਂਗੇ।
ਸਰ, ਕੋਈ ਮੁੱਢਲੀ ਪੁੱਛਗਿੱਛ 'ਚ ਕੁਛ ਦੱਸਿਆ ਇਹਨਾਂ ਨੇ ਵੀ ਕਿਵੇਂ ਇੱਥੇ ਮਾਨਸਾ ਕਿਵੇਂ ਆਏ ਆ ਗਏ ਜਾਂ ਕਿਵੇਂ ਡਿਲੀਵਰੀ ਕਰਨ ਦਾ ਸੀਗਾ?
ਇਹ ਦੇਖੋ, ਇਹਦੀ ਬੈਕਵਰਡ ਫਾਰਵਰਡ ਹੁਣ ਅਸੀਂ ਇਹਨਾਂ ਦਾ ਜਿਹੜਾ ਰਿਮਾਂਡ ਲੈਣਾ, ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ। ਉਸ ਤੋਂ ਬਾਅਦ ਤੁਹਾਨੂੰ ਫਿਰ ਅਸੀਂ ਇਨਫੋਰਮ ਕਰ ਦਿਆਂਗੇ।
ਤੇ
ਸਰ, ਕੋਈ ਪਹਿਲਾ ਮਾਮਲਾ ਵਗੈਰਾ ਇਹਨਾਂ ਦੇ ਦਰਜ ਹੈਗਾ ਜੀ?
ਇਹ ਵੀ ਹਾਲੇ ਇਨਵੈਸਟੀਗੇਸ਼ਨ ਦਾ ਮਸਲਾ, ਇਹ ਪਤਾ ਲੱਗ ਜਾਏਗਾ ਸਾਨੂੰ ਸਾਰਾ, ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਸਾਰਾ ਪਿਛਲਾ ਰਿਕਾਰਡ।
ਸਰ, ਜਿਵੇਂ ਤੁਸੀਂ ਕਿਹਾ ਵੀ ਨਾਕੇਬੰਦੀ ਦੇ ਦੌਰਾਨ ਇਹ ਫੜੇ ਗਏ ਆ, ਜਿਹੜੀ ਸਕੂਟਰੀ ਤੇ ਆ ਰਹੇ ਸੀ, ਕੀ ਇਹ ਸਪੈਸ਼ਲ ਨਾਕੇਬੰਦੀ ਸੀ ਜਾਂ ਆਪਾਂ ਨੂੰ ਕੋਈ ਇਨਫੋਰਮੇਸ਼ਨ ਸੀ, ਉਸ ਗਰਾਊਂਡ ਤੇ ਇਹ ਨਾਕਾ ਲਗਾਇਆ ਗਿਆ ਸੀ?
ਦੇਖੋ, ਇਨਫੋਰਮੇਸ਼ਨ ਤੇ ਸਾਡੀ ਚੱਲਦੀ ਹੀ ਰਹਿੰਦੀ ਹੈ, ਬਟ ਲੱਕ ਕੰਮ ਕਰ ਜਾਂਦਾ ਹੈ ਜਦੋਂ ਨਾਕਾ ਸਾਡੇ ਸ਼ਿਫਟਿੰਗ ਨਾਕਾ ਚੱਲਦੇ ਰਹਿੰਦੇ ਇੱਕ ਜਗ੍ਹਾ 'ਤੇ, ਅਤੇ ਨਾਕਾ ਲਾਉਣ ਨਾਲ ਇਹੋ ਜਿਹੀ ਜਿਹੜੀ ਸਕਸੈਸ ਨਹੀਂ ਮਿਲਦੀ, ਅਤੇ ਸ਼ਿਫਟਿੰਗ ਨਾਕਾ ਹੀ ਹੈ ਕਿੱਥੇ ਕਿੱਥੇ ਕਰਕੇ। ਬਾਕੀ ਸਾਡੀ ਅੱਖ ਇੱਦਾਂ ਦੀ ਹੁੰਦੀ ਹੈ, ਜਿਹੜੀ ਟੀਮ ਨੇ ਸੀ ਆਈ ਏ ਹੈ, ਸਪੈਸ਼ਲ ਬ੍ਰਾਂਚ ਹੈ, ਆਪਣੇ ਡੀ ਐਸ ਪੀ ਸਾਹਿਬ ਹੈ, ਪਤਾ ਸਾਨੂੰ ਵੈਸੇ ਹੀ ਲੱਗ ਥੋੜ੍ਹਾ ਜਿਹਾ ਸ਼ੱਕ ਹੋ ਹੀ ਜਾਂਦਾ। ਤੁਹਾਨੂੰ ਪਤਾ ਡੱਬਾ ਸੀਗਾ ਵਿੱਚ, ਰੋਕ ਕੇ ਇੱਕਦਮ ਜਦੋਂ ਸ਼ੁਰੂ ਕੀਤਾ ਤਾਂ ਸਾਰਾ ਸਾਹਮਣੇ ਜਿਹੜੀ ਰਿਕਵਰੀ ਹੋ ਗਈ ਸਾਡੇ ਕੋਲ। Thank you.